ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਡਾ ਪੰਜਾਬ ਨਿਊਜ਼ ਚੈਨਲ ਤੇ ਮੈਂ ਮਲਕੀਤ ਸਿੰਘ ਅੱਜ ਦੀਆਂ ਮੁੱਖ ਖਬਰਾਂ ਲੈ ਕੇ ਹਾਜ਼ਰ ਹਾਂ। ਫਗਵਾੜਾ ਸਿਵਲ ਹਸਪਤਾਲ ਵਿੱਚ ਪਿੰਡ ਭੁੱਲਾ ਰਾਈ ਦੀਆਂ ਦੋ ਧਿਰਾਂ ਇਲਾਜ ਲਈ ਆਏ, ਪਰ ਹਸਪਤਾਲ ਅੰਦਰ ਹੀ ਮੁੜ ਭਿੜ ਗਈਆਂ, ਜਿਸ ਨਾਲ ਮਰੀਜ਼ਾਂ ਵਿੱਚ ਦਹਿਸ਼ਤ ਫੈਲ ਗਈ। ਕੁੱਟਮਾਰ ਵਿੱਚ ਕਾਂਗਰਸੀ ਆਗੂ ਗੁਰਦਿਆਲ ਸਿੰਘ ਸਮੇਤ ਕਈ ਜ਼ਖਮੀ ਹੋਏ। ਦੋਵੇਂ ਧਿਰਾਂ ਨੇ ਇੱਕ ਦੂਜੇ ਤੇ ਗੰਭੀਰ ਦੋਸ਼ ਲਾਏ। ਲੋਕਾਂ ਨੇ ਪੁਲਿਸ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ। ਐਸਪੀ ਮਾਧਵੀ ਸ਼ਰਮਾ ਨੇ ਨਿਰਪੱਖ ਜਾਂਚ ਅਤੇ ਹਸਪਤਾਲ ਵਿੱਚ ਸੁਰੱਖਿਆ ਵਧਾਉਣ ਦਾ ਭਰੋਸਾ ਦਿੱਤਾ ਹੈ। ਲੁਧਿਆਣਾ ਰੇਲਵੇ ਸਟੇਸ਼ਨ ਤੇ ਵਿਕਾਸ ਕਾਰਜਾਂ ਕਰਕੇ ਪਲੇਟਫਾਰਮ ਨੰਬਰ 2 ਅਤੇ 3 ਨੂੰ 1 ਦਸੰਬਰ 2024 ਤੋਂ 23 ਫਰਵਰੀ 2025 ਤੱਕ 85 ਦਿਨ ਲਈ ਬੰਦ ਰੱਖਿਆ ਜਾਵੇਗਾ। ਇਸ ਦੌਰਾਨ 133 ਟ੍ਰੇਨਾਂ ਦੀ ਬਰਥ ਹੋਰ ਪਲੇਟਫਾਰਮਾਂ ਤੇ ਬਦਲ ਜਾਏਗੀ। 11 ਟ੍ਰੇਨਾਂ ਨੂੰ ਰੱਦ ਕੀਤਾ ਗਿਆ ਹੈ, ਜਦਕਿ ਕੁਝ ਟ੍ਰੇਨਾਂ ਨੂੰ ਫਗਵਾੜਾ ਤੋਂ ਸ਼ਾਰਟ ਟਰਮੀਨੇਟ ਕਰਕੇ ਚਲਾਇਆ ਜਾਵੇਗਾ। ਪੰਜ ਟ੍ਰੇਨਾਂ ਨੂੰ ਵਿਚਕਾਰ ਰੋਕ ਕੇ ਰੂਟਾਂ ਮੁਤਾਬਕ ਸੰਭਾਲਿਆ ਜਾਵੇਗਾ। ਸਰਹੱਦ ਨੇੜੇ 548 ਗ੍ਰਾਮ ਹੈਰੋਇਨ ਬਰਾਮਦ, ਬੀਐਸਐਫ ਅਤੇ ਪੁਲਿਸ ਦੀ ਵੱਡੀ ਕਾਰਵਾਈ। ਪਿੰਡ ਵਾਹ ਤਾਰਾ ਸਿੰਘ ਭਾਰਤ ਪਾਕਿਸਤਾਨ ਸਰਹੱਦ ਨੇੜੇ ਬੀਐਸਐਫ ਅਤੇ ਪੁਲਿਸ ਨੇ ਖੇਤਾਂ ਵਿੱਚੋਂ ਪੀਲੇ ਪੈਕਟ ਵਿੱਚ ਮਿਲੀ 548 ਗ੍ਰਾਮ ਹੈਰੋਇਨ ਬਰਾਮਦ ਕੀਤੀ। ਸੂਚਨਾ ਮਿਲਦੇ ਹੀ ਸਾਂਝਾ ਤਲਾਸ਼ੀ ਅਭਿਆਨ ਚਲਾਇਆ ਗਿਆ ਅਤੇ ਮਾਦਕ ਪੈਕਟ ਕਬਜ਼ੇ ਵਿੱਚ ਲਿਆ ਗਿਆ। ਥਾਣਾ ਖਾਲੜਾ ਪੁਲਿਸ ਨੇ ਅਣਪਛਾਤੇ ਵਿਅਕਤੀ ਖਿਲਾਫ ਪਰਚਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜਲਾਲਾਬਾਦ ਵਿੱਚ 4 ਘੰਟੇ ਬਿਜਲੀ ਪ੍ਰਭਾਵਿਤ, ਫੀਡਰ ਸ਼ਟਡਾਊਨ ਦਾ ਹੋਇਆ ਐਲਾਨ। 66 ਕੇਵੀ ਸਬਸਟੇਸ਼ਨ ਯੋਧਾ ਭੈਣੀ ਦੇ ਟਰਾਂਸਫਾਰਮਰ ਤੇ ਜੰਤਰਾਂ ਦੀ ਟੈਸਟਿੰਗ ਕਾਰਨ 11 ਕੇਵੀ ਯੂਪੀਐਸ ਅਤੇ 11 ਕੇਵੀ ਏਪੀ ਦੇ ਕੁੱਲ 7 ਫੀਡਰ ਸ਼ਟਡਾਊਨ ਰਹਿਣਗੇ। ਬਿਜਲੀ ਸਪਲਾਈ ਸਵੇਰੇ 11 ਵਜੇ ਤੋਂ ਦੁਪਹਿਰ 3 ਵਜੇ ਤੱਕ ਪ੍ਰਭਾਵਿਤ ਰਹੇਗੀ। ਐਸਡੀਓ ਨਵਜੋਤ ਸਿੰਘ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜ਼ਰੂਰੀ ਬਿਜਲੀ ਸੰਬੰਧੀ ਕੰਮ ਪਹਿਲਾਂ ਤੋਂ ਨਿਪਟਾ ਲੈਣ, ਤਾਂ ਜੋ ਸ਼ਟਡਾਊਨ ਦੌਰਾਨ ਕੋਈ ਦਿੱਕਤ ਨਾ ਆਏ। ਦਸੂਹਾ ਸੜਕ ਹਾਦਸਾ, ਇੱਕ ਭਰਾ ਦੀ ਮੌਤ, ਦੂਜਾ ਨਾਜ਼ੁਕ। ਦਸੂਹਾ ਬੱਸ ਸਟੈਂਡ ਨੇੜੇ ਤੇਜ਼ ਰਫ਼ਤਾਰ ਟਰੱਕ ਦੀ ਟੱਕਰ ਨਾਲ 68 ਸਾਲਾ ਜਸਪਾਲ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦਾ ਭਰਾ ਪ੍ਰਿਥੀਪਾਲ ਸਿੰਘ ਗੰਭੀਰ ਜ਼ਖਮੀ ਹੋਇਆ। ਦੋਵੇਂ ਭਰਾ ਦਵਾਈ ਲੈ ਕੇ ਵਾਪਸ ਪਿੰਡ ਜਾ ਰਹੇ ਸਨ। ਜ਼ਖਮੀ ਦੀ ਹਾਲਤ ਨਾਜ਼ੁਕ ਹੋਣ ਕਾਰਨ ਉਸ ਨੂੰ ਜਲੰਧਰ ਰੈਫਰ ਕੀਤਾ ਗਿਆ ਹੈ। ਟਰੱਕ ਡਰਾਈਵਰ ਸੁਰਿੰਦਰ ਸਿੰਘ ਨੂੰ ਲੋਕਾਂ ਦੀ ਮਦਦ ਨਾਲ ਗ੍ਰਿਫਤਾਰ ਕਰਕੇ ਟਰੱਕ ਜ਼ਬਤ ਕਰ ਲਿਆ ਗਿਆ ਅਤੇ ਪੁਲਿਸ ਵੱਲੋਂ ਕਾਨੂੰਨੀ ਕਾਰਵਾਈ ਜਾਰੀ ਹੈ। ਵੇਰਕਾ ਮਿਲਕ ਪਲਾਂਟ ਨੇੜੇ ਟਰੱਕ ਨੂੰ ਅੱਗ, ਜਿੰਮ ਦਾ ਸਮਾਨ ਸੜ ਕੇ ਸੁਆਹ। ਵੇਰਕਾ ਮਿਲਕ ਪਲਾਂਟ ਨੇੜੇ ਚੱਲਦੇ ਟਰੱਕ ਦੇ ਪਿਛਲੇ ਹਿੱਸੇ ਤੋਂ ਧੂੰਆਂ ਨਿਕਲਦਾ ਦੇਖ ਲੋਕਾਂ ਨੇ ਡਰਾਈਵਰ ਨੂੰ ਰੋਕਿਆ, ਪਰ ਕੁਝ ਹੀ ਪਲਾਂ ਵਿੱਚ ਟਰੱਕ ਅੱਗ ਦੀ ਲਪੇਟ ਵਿੱਚ ਆ ਗਿਆ। ਜਿੰਮ ਦਾ ਲਿਆਇਆ ਸਮਾਨ ਲਗਭਗ ਸਾਰਾ ਸੜ ਗਿਆ, ਜਿਸ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋਇਆ।
ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਸ਼ੱਕ ਹੈ ਕਿ ਟਰੱਕ ਦੇ ਕੈਬਿਨ ਵਿੱਚ ਲੋਹੇ ਦਾ ਸਮਾਨ ਰਗੜ ਖਾਂਦਾ ਰਿਹਾ, ਜਿਸ ਨਾਲ ਚੰਗਿਆੜੀਆਂ ਨਿਕਲਣ ਕਾਰਨ ਅੱਗ ਲੱਗੀ ਹੋ ਸਕਦੀ ਹੈ। ਡਰਾਈਵਰ ਸੁਰੱਖਿਅਤ ਹੈ।